500 ਦਾ ਪਾ ਕੇ ਲੁਧਿਆਣੇ ਆਰਾਮ ਨਾਲ ਮੁੜ ਆਉਂਦੀ ਹੈ ਬਾਈ। ਜੇ ਹੁਣ ਪੰਜ ਜਣੇ ਬੈਠੇ ਹੋਣ, ਤੁਸੀਂ ਆਪ ਹੀ ਹਿਸਾਬ ਲਾ ਲਓ ਖਰਚਾ ਕਿੰਨਾ ਕਿੰਨਾ ਆ ਗਿਆ ਉੱਪਰ ਇੱਕ ਬੰਦੇ ਦਾ, ਹਨਾ?
ਲੁਧਿਆਣੇ ਮੁੜਦੀ ਹੈ ਵੀਰੇ। ਹਾਂਜੀ।
ਤੇ ਸੋਹਣੀ ਕਾਰ ਆ ਬਾਈ।
ਜਮਾ।
ਲੈ ਬਾਈ, ਹਨਾ, ਬੀਮਰ ਦੀਆਂ ਬਾਈ ਇਹਦੇ ਵਿੱਚ ਸੀਟਾਂ ਪਾਈ ਹੋਈਆਂ।
ਹਾਂਜੀ, ਸਾਰੀਆਂ ਵੀਰੇ ਵਰਕਿੰਗ 'ਚ ਨੇ।
ਲਓ ਬਾਈ, ਹਨਾ, ਵਰਕਿੰਗ ਚ ਨੇ ਸੀਟਾਂ, ਮਤਲਬ ਵੀ ਕੰਫਰਟ ਹੈ ਸੀਟਾਂ ਤੇ ਪੂਰਾ।
ਅੱਗੇ। ਹਾਂਜੀ, ਕੰਫਰਟ ਵੀਰੇ ਪੂਰਾ ਕੰਫਰਟ ਆ, ਬੰਦਾ ਜਿੰਨਾ ਮਰਜ਼ੀ ਚਲਾਈ ਜਾਵੇ ਥੱਕਦਾ ਨਹੀਂ ਹੈਗਾ। ਪਲੱਸ ਮਸਾਜਰ ਜੇ ਵੀ ਬਈ ਦੀ ਢੂਹੀ ਦੇ ਵਿੱਚੋਂ ਨਿਕਲਦਾ, ਦੇਖੋ ਜੀ।
ਅੱਛਾ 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 ਲੈ ਬਾਈ।
ਹਾਂਜੀ, ਸਾਰਾ ਕੁਝ ਵੀਰੇ ਓਕੇ ਆ, ਸਾਰੀਆਂ ਸੀਟਾਂ ਦੇ ਵਰਕਿੰਗ ਹੈ। ਤੇ ਪਲੱਸ ਵੀਰੇ ਆਪਾਂ ਇਹਦੀ ਛੱਤ ਸਾਰੀ ਚੇਂਜ ਕੀਤੀ ਹੈ, ਰੋਇਲ ਵਾਲੀਆਂ ਲਾਈਟਾਂ ਪਵਾਈਆਂ ਹੋਈਆਂ ਨੇ।
ਹੂੰ ਹੂੰ ਠੀਕ ਹੈ ਬਾਈ। ਲੈ ਬਾਈ, ਹਨਾ,
ਦੇਖੋ ਵੀਰੇ, ਇਹ 2018 ਮਾਡਲ ਵੀਰੇ, ਆਟੋਮੈਟਿਕ ਸਨਰੂਫ ਵਾਲੀ ਗੱਡੀ ਹੈ ਜੀ।
ਠੀਕ ਹੈ, ਆਟੋ ਨਾਲੇ ਸਨਰੂਫ ਤੇ ਮਾਡਲ 18।
ਹਾਂਜੀ, 2018 ਮਾਡਲ।
18 ਤੇ ਓਨਰ ਹੈਗਾ ਫਸਟ।
ਹਾਂਜੀ, ਓਨਰ ਫਸਟ ਹੈ ਜੀ। NOC ਵੀਰੇ ਕਟੀ ਨਹੀਂ, ਅਗਲੇ ਦੇ ਨਾਂ ਤੇ ਕਟਾ ਕੇ ਦੇ ਦਾਂਗੇ।
ਠੀਕ ਹੈ। ਤੇ ਲਓ ਬਾਈ, ਆਹ ਵਾਲੀ ਵਰਨਾ ਆ ਗਈ, ਹੌਟ ਸੈਲਿੰਗ ਸੌਦਾ ਬਾਈ।
ਜਮੀ ਨਵੀਂ ਗੱਡੀ ਪਈ ਆ ਬਈ, ਕੁਝ ਵੀ ਨਹੀਂ ਹੋਇਆ ਹੋਇਆ, ਜਮੇ ਏਜੰਸੀ ਵਾਲੀ ਪੀਸ ਆ ਬਈ ਜਮੇ।
ਠੀਕ ਹੈ, ਘਰੇ ਹੀ ਹੈ ਬਾਈ, ਹਨਾ, ਘਰੇ ਬਹਿ ਕੇ ਡੀਲ ਕਰੋਗੇ ਬਾਈ ਦੇ ਕੋਈ ਇਹ ਵੀ ਮੇਨ ਗੱਲ ਹੁੰਦੀ ਹੈ ਬਾਈ, ਹਨਾ, ਵੀ ਘਰੇ ਆ ਕੇ ਬੰਦੇ ਦੇ ਫੇਸ ਵੱਧ ਜਾਂਦਾ ਬਾਈ, ਹਨਾ ਬਾਈ।
ਹਾਂਜੀ ਹਾਂਜੀ, ਘਰੇ ਬਈ ਗੱਡੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਵੀ ਦੋਸਤੋ ਬਾਈ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਖੜਾਂਗੇ ਪਿੰਡ ਖਿਲਰੀਆਂ ਬਾਈ, ਹਨਾ, ਬਾਈ ਦੇ ਘਰੇ ਖੜਿਆ ਤੇ ਬਾਈ ਲਵੇ ਹੈਗੇ ਤਿੰਨ ਕਾਰਾਂ ਬਾਈ, ਤਿੰਨੇ ਕਾਰਾਂ ਵੇਚਣੀਆਂ ਨੇ ਬਾਈ। ਤੇ ਜਿਹੜੀ ਤਿੰਨ ਕਾਰਾਂ ਨੇ ਆਪਣੇ ਕੋਲ, ਤਿੰਨ ਹੈ ਉਹ ਕਾਰਾਂ ਬਾਈ ਜਿਹੜੀਆਂ ਮਾਰਕੀਟ 'ਚ ਹੌਟ ਸੈਲਿੰਗ ਕਰਦੀਆਂ ਨੇ, ਮਿਲ ਤਾਂ ਜਾਂਦੀਆਂ ਨੇ ਪਰ ਬਹੁਤ ਘੱਟ ਮਿਲਦੀਆਂ ਨੇ, ਵੀ ਜੇ ਮਿਲਦੀਆਂ ਤਾਂ ਬਹੁਤ ਜ਼ਿਆਦਾ ਮਹਿੰਗੀਆਂ ਮਿਲਦੀਆਂ। ਤੇ ਅੱਜ ਆਪਣੇ ਲਵੇ ਇੱਕ ਤਾਂ ਸਕਾਰਪੀਓ ਤੇ ਇੱਕ ਸਵਿਫਟ ਹੈ ਤੇ ਇੱਕ ਹੈਗੀ ਆਪਣੇ ਲਵੇ ਵਰਨਾ ਕਾਲੇ ਰੰਗ ਦੀ ਬਾਈ, ਹਨਾ। ਤੇ ਕਾਲ ਕਰ ਲਿਓ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਆ, ਨੰਬਰ ਸਕਰੀਨ ਤੇ ਪਾਏ ਹੋਏ ਨੇ ਬਾਈ, ਹਨਾ। ਤੇ ਮਿਲਦੇ ਆ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ ਚਾਲ ਹੈ?
ਬਾਈ ਆਪਣਾ ਨਾਮ?
ਅਨਮੋਲ ਵੀਰੇ।
ਅਨਮੋਲ।
ਹਾਂਜੀ
ਤੇ ਬਾਈ ਆਹ ਤਿੰਨ ਕਾਰਾਂ ਆਪਾਂ ਵੇਚਣੀਆਂ ਹਨਾ, ਤੇ ਬਾਈ ਕਾਰਾਂ ਦੀ ਕੰਡੀਸ਼ਨ ਚੰਗੀ ਹੈ ਬਾਈ?
ਹਾਂਜੀ ਵੀਰੇ, ਸਾਰਿਆਂ ਦੀ ਬਈ ਚੰਗੀ ਹੈ, ਸਾਰਿਆਂ ਦੀ ਓਕੇ ਕੰਡੀਸ਼ਨ ਦੀਆਂ ਗੱਡੀ ਨੇ ਬਈ, ਕੋਈ ਕੰਮ ਪੇਸ਼ ਹੋਣ ਵਾਲਾ ਨਹੀਂ ਕਿਸੇ ਗੱਡੀ ਦਾ ਜੀ, ਸਾਰੀਆਂ ਓਕੇ ਗੱਡੀਆਂ ਨੇ ਵੀਰੇ।
ਠੀਕ ਹੈ ਵੀਰੇ, ਓਕੇ ਬਾਈ।
ਹਾਂਜੀ,
ਤੇ ਬਾਈ ਹਨਾ, ਤੇ ਬਾਈ ਨੂੰ ਤੁਸੀਂ ਕਾਲ ਜ਼ਰੂਰ ਕਰ ਲੈਤੇ। ਹੁਣ ਤੁਸੀਂ ਰੇਟ ਸੁਣਿਓ ਕਾਰਾਂ ਦੇ ਤੇ ਕਾਰਾਂ ਦੀ ਕੰਡੀਸ਼ਨ ਬਾਰੇ ਗੱਲਬਾਤ ਕਰਾਂਗੇ ਬਾਈ ਨਾਲ। ਆਪਣਾ ਪਿੰਡ ਹੈਗਾ ਖਿਲਰੀਆਂ।
ਖਿਲਰੀਆਂ ਪਿੰਡ ਹੈ ਵੀਰੇ, ਸੰਗਰੂਰ ਦੇ ਨਾਲ ਹੀ ਹੈ, ਸਿਰਫ 5 ਕਿਲੋਮੀਟਰ ਹੈ ਸੰਗਰੂਰ ਤੋਂ ਹੀ।
ਠੀਕ ਹੈ ਬਾਈ।
ਹਾਂਜੀ,
ਤੇ ਬਾਈ ਹਨਾ, ਬਾਈ ਤੋਂ ਲੋਕੇਸ਼ਨ ਮੰਗਾ ਲਿਓ ਤੇ ਪਹਿਲੀ ਕਾਰ ਦੀ ਆਪਾਂ ਗੱਲਬਾਤ ਕਰਾਂਗੇ। ਤੇ ਇਹ ਵੀਰੇ ਮਾਡਲ?
ਇਹ ਮਾਡਲ ਹੈ ਬਈ 2017 ਮਾਡਲ ਹੈ, S10 top model ਗੱਡੀ ਤੇ ਸੈਕਿੰਡ ਓਨਰ ਗੱਡੀ ਹੈ ਵੀਰੇ।
ਠੀਕ ਹੈ। ਹੂੰ ਹੂੰ ਹੂੰ
NOC ਹਾਲੇ ਕਟੀ ਨਹੀਂ, ਬੰਦੇ ਦੇ ਨਾਂ ਤੇ ਕਟਾ ਕੇ ਦੇ ਦਾਂਗੇ NOC ਇਹਦੀ।
ਠੀਕ ਹੈ ਬਾਈ।
ਹਾਂਜੀ, ਤੇ S10।
ਲੈ ਵੀ ਇਹ ਕਾਰ ਬਾਈ ਹਨਾ, ਤੇ NOC ਤੁਹਾਡੇ ਨਾਮ ਦੀ ਕੱਟ ਜੂਗੀ, ਕੋਈ ਦਿੱਕਤ ਨਹੀਂ, ਸਿੱਧਾ ਤੁਹਾਡੇ ਨਾਮ ਦਾ ਨੰਬਰ ਲੱਗ ਜੂਗਾ। ਮਾਡਲ ਹੈਗਾ 17 ਬਾਈ। ਅੱਛਾ ਬਾਈ, ਤੁਸੀਂ ਵੀਡੀਓ ਤੋਂ ਪਹਿਲਾਂ ਗੱਲ ਕਰ ਰਹੇ ਸੀ, ਇਹਦੀ ਕੁਝ ਮੋਡੀਫਿਕੇਸ਼ਨ ਹੋਈ ਹੋਈ ਹੈਗੀ।
ਹਾਂਜੀ ਵੀਰੇ, ਇਹਦੇ 'ਚ ਆਪਾਂ ਸੀਟਾਂ ਇਲੈਕਟ੍ਰੋਨਿਕ ਪਾਈਆਂ ਹੋਈਆਂ ਨੇ BM ਦੀਆਂ ਜੀ।
ਠੀਕ ਹੈ।
ਹਾਂਜੀ
ਲੈ ਬਾਈ ਹਨਾ, ਬੀਮਰ ਦੀਆਂ ਬਾਈ ਇਹਦੇ ਵਿੱਚ ਸੀਟਾਂ ਪਾਈ ਹੋਈਆਂ।
ਹਾਂਜੀ, ਸਾਰੀਆਂ ਵੀਰੇ ਵਰਕਿੰਗ 'ਚ ਨੇ।
ਲਓ ਬਾਈ ਹਨਾ, ਵਰਕਿੰਗ ਚ ਨੇ ਸੀਟਾਂ, ਮਤਲਬ ਵੀ ਕੰਫਰਟ ਹੈ ਸੀਟਾਂ ਤੇ ਪੂਰਾ।
ਅੱਗੇ। ਹਾਂਜੀ, ਕੰਫਰਟ ਵੀਰੇ ਪੂਰਾ ਕੰਫਰਟ ਆ, ਬੰਦਾ ਜਿੰਨਾ ਮਰਜ਼ੀ ਚਲਾਈ ਜਾਵੇ ਥੱਕਦਾ ਨਹੀਂ ਹੈਗਾ। ਪਲੱਸ ਮਸਾਜਰ ਜੇ ਵੀ ਬਈ ਦੀ ਢੂਹੀ ਦੇ ਵਿੱਚੋਂ ਨਿਕਲਦਾ, ਦੇਖੋ ਜੀ।
ਅੱਛਾ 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 ਲੈ ਬਾਈ।
ਹਾਂਜੀ, ਸਾਰਾ ਕੁਝ ਵੀਰੇ ਓਕੇ ਆ, ਸਾਰੀਆਂ ਸੀਟਾਂ ਦੇ ਵਰਕਿੰਗ ਹੈ। ਤੇ ਪਲੱਸ ਵੀਰੇ ਆਪਾਂ ਇਹਦੀ ਛੱਤ ਸਾਰੀ ਚੇਂਜ ਕੀਤੀ ਹੈ, ਰੋਇਲ ਵਾਲੀਆਂ ਲਾਈਟਾਂ ਪਵਾਈਆਂ ਹੋਈਆਂ ਨੇ।
ਹੂੰ ਹੂੰ ਠੀਕ ਹੈ ਬਾਈ। ਲੈ ਬਾਈ ਹਨਾ, ਆਪਾਂ ਜਿਵੇਂ ਰੀਲਾਂ 'ਚ ਦੇਖਦੇ ਉਹਨਾਂ ਵਿੱਚ ਪਾਉਂਦੇ ਹੁੰਦੇ ਨੇ ਲਾਈਟਾਂ ਜਿਹੀਆਂ ਬਾਈ ਹਨਾ ਜ਼ਿਆਦਾਤਰ, ਉਹ ਉਹ ਚੀਜ਼ਾਂ ਬਈ ਸ਼ਾਇਦ ਤੁਸੀਂ ਕੈਮਰੇ 'ਚ ਨਾ ਦੇਖ ਸਕਦੇ ਹੋ, ਤੁਸੀਂ ਉਰੇ ਆ ਕੇ ਚੈੱਕ ਕਰੋਗੇ ਤਾਂ ਤੁਹਾਨੂੰ ਬਹੁਤ ਵਧੀਆ ਲੱਗੂਗਾ।
ਦੇਖੋ ਵੀਰੇ। ਹਾਂਜੀ ਹਾਂਜੀ, ਉਹੀ ਨੇ ਵੀਰੇ ਸਾਰੀਆਂ ਸੇਮ ਨੇ।
ਤੇ ਬਾਕੀ ਰਾਤ ਨੂੰ ਨਜ਼ਾਰਾ ਹੀ ਹੋਰ ਹੁੰਦਾ ਬਾਈ ਇਹਦਾ ਨਾ।
ਇਹਦੇ ਵੀਰੇ ਬਹੁਤ ਕਲਰ ਨੇ, ਆਟੋ ਚੇਂਜ ਕਰਦੀ ਨੇ ਵੀਰੇ ਇਹ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਹਨਾ, ਤੇ ਇਹ ਚੀਜ਼ਾਂ। ਅੱਛਾ ਵੀਰੇ, ਜਿਹੜੇ ਇਹਦੇ ਅਲਾਏ ਨੇ, ਇਹ ਅਲਾਏ ਕਿੰਨਾ ਇੰਚੀ ਨੇ ਕਾਰ ਦੇ ਬਾਈ?
ਇਹ ਅਲਾਏ ਵੀਰੇ 17 ਇੰਚੀ ਨੇ, ਕੋਈ ਮਤਲਬ ਓਕੇ।
17, ਜਿਹੜਾ ਸਟੈਂਡਰਡ ਸਾਈਜ਼, ਮਤਲਬ ਵੀ ਸਕਾਰਪੀਓ ਨੂੰ ਰეკਮੈਂਡਡ ਹੁੰਦਾ।
ਹਾਂ, ਜਿਹੜਾ ਸਟੈਂਡਰਡ ਸਾਈਜ਼ ਆਉਂਦਾ ਨਾਲ। ਹਾਂਜੀ ਵੀਰੇ, ਅਲਾਏ ਟਾਇਰਾਂ ਦੀ ਕੰਡੀਸ਼ਨ ਬਾਈ ਓਕੇ ਆ।
ਠੀਕ ਹੈ, ਠੀਕ ਹੈ ਬਾਈ।
ਹਾਂ, ਥੋੜੇ ਫਰੰਟ ਥੋੜੇ ਘੱਟ ਹੋਣਗੇ, ਬੈਕ ਵਾਲੇ ਟਾਇਰ ਜਮਾ ਵੀਰੇ 80 85 ਪਏ ਨੇ ਜੀ।
ਲੈ ਠੀਕ ਹੈ ਬਾਈ। ਤੇ ਬਾਈ ਹਨਾ, ਫਰੰਟ ਵਾਲੇ ਮੇ ਵੀ ਤੁਹਾਨੂੰ ਸ਼ਾਇਦ ਪਾਉਣੇ ਪੈ ਜਾਣ 10-15 ਹਜ਼ਾਰ ਚ ਲੱਗੇ।
ਹਾਂਜੀ ਵੀਰੇ। ਹਾਂਜੀ
ਤੇ ਬਾਕੀ ਆਲ ਓਵਰ ਕੋਈ ਲੱਗੀ ਵੱਜੀ ਕਾਰ?
ਬਾਈ, ਲੱਗੀ ਵੱਜੀ ਦੀ ਗਾਰੰਟੀ ਹੈ ਜੀ, ਸਾਰੀ ਗੱਡੀ ਓਕੇ ਹੈ ਬਾਈ।
ਠੀਕ ਹੈ ਬਾਈ।
ਹਾਂਜੀ ਵੀਰੇ,
ਤੇ ਬਾਈ ਕਾਰ 'ਚ ਬਾਕੀ ਹੋਰ ਕੋਈ ਨੁਕਸ ਕੁਛ ਵੀ ਨਹੀਂ?
ਕੁਛ ਵੀ ਨਹੀਂ ਬਾਈ, ਗੱਡੀਆਂ ਸਮੀ ਓਕੇ, ਪੂਰੀਆਂ ਪੂਰੀਆਂ ਚੱਲਦੀਆਂ ਨੇ, ਕੋਈ ਦਿੱਕਤ ਹੀ ਨਹੀਂ ਹੈਗੀ ਬਾਈ ਗੱਡੀਆਂ 'ਚ।
ਇੰਸ਼ੋਰੈਂਸ ਵਗੈਰਾ ਪਿਆ? ਇੰਸ਼ੋਰੈਂਸ ਵਗੈਰਾ ਦਾ?
ਇੰਸ਼ੋਰੈਂਸ ਵਗੈਰਾ ਵੀਰੇ ਨਵੰਬਰ ਤੱਕ ਪਿਆ ਗੱਡੀ ਦਾ, ਇੰਸ਼ੋਰੈਂਸ ਵੀ ਕਰਾਉਣ ਦੀ ਬੰਦੇ ਨੂੰ ਲੋੜ ਨਹੀਂ ਹੈਗੀ, ਇੰਸ਼ੋਰੈਂਸ ਵੀ ਬਾਈ ਹੋਇਆ ਹੋਇਆ।
ਇੰਸ਼ੋਰੈਂਸ ਪਿਆ। ਠੀਕ ਹੈ ਬਾਈ।
ਹਾਂਜੀ, ਇੰਸ਼ੋਰੈਂਸ ਪੇਪਰ ਵਰਕ ਦੀ ਵੀਰੇ ਕੰਪਲੀਟ ਹੈ ਗੱਡੀ।
ਤੇ ਬਾਈ ਹਨਾ, ਇਹ ਵਾਲੀ ਕਾਰ ਆ ਵਾਈਟ ਕਲਰ ਚ ਸਕਾਰਪੀਓ, ਅਗਰ ਕਿਸੇ ਭਰਾ ਨੇ ਕਾਰ ਲੈਣੀ ਹੈ ਫਿਰ ਇਹਦਾ ਰੇਟ ਜਾਇਜ਼ ਆ
ਜਿਵੇਂ ਬਾਈ ਜਾਇਜ਼ ਰੇਟ ਇਹਦਾ 9,95,000 ਜੀ। ਹਾਂਜੀ
9,95,000 ਰੁਪਏ। ਲੈ ਬਾਈ ਹਨਾ, 9,95,000, 17 ਮਾਡਲ ਸਕਾਰਪੀਓ ਹੈ। ਤੇ ਤੁਸੀਂ ਕਮੈਂਟ ਕਰਕੇ ਦੱਸੋ ਤੁਸੀਂ ਰੇਟ ਕਿਵੇਂ ਲੱਗਿਆ ਬਾਈ ਹਨਾ।
ਹਾਂਜੀ।
ਤੇ ਅਗਲੀ ਕਾਰ ਆਪਾਂ ਤੁਹਾਨੂੰ ਸਵਿਫਟ ਦੇਣ ਜਾ ਰਹੇ ਹਾਂ ਬਾਈ। ਇਹ ਵੀਰੇ ਵੇਰੀਐਂਟ ਕਿਹੜਾ, VDI ਹੈ ਕਿਵੇਂ?
ਇਹ VDI ABS ਵੀਰੇ, ABS model ਵਾਲੀ ਗੱਡੀ ਹੈ, 15 ਮਾਡਲ ਦੇ ਵਿੱਚ ਗੱਡੀ, 15 ਚ ਹੀ ਆਏ ਨੇ ਬਈ, 15 ਮਾਡਲ ਗੱਡੀ ਆ।
ਓਕੇ, 15 ਮਾਡਲ ਹੈਗੀ ਮੇਰੇ ਹਿਸਾਬ ਨਾਲ, 15 ਚ ਹੀ ਆਏ ਨੇ ਨਾ। ਠੀਕ ਹੈ ਬਾਈ, okay,
PV number 13 Sangrur ਦਾ ਨੰਬਰ ਹੈ ਵੀਰੇ ਗੱਡੀ ਦਾ।
ਠੀਕ ਹੈ। ਇਹ ਤੁਹਾਨੂੰ ਦੱਸਿਆ ਤੁਹਾਡੇ ਨਾਮ ਦੀ ਕਾਰ ਸ਼ਾਇਦ।
ਹਾਂਜੀ ਹਾਂਜੀ, ਇਹ ਗੱਡੀ ਆਪਣੇ ਨਾਂ ਤੇ ਹੈ ਜੀ।
ਠੀਕ ਹੈ ਬਾਈ।
ਇਹ ਗੱਡੀ ਵੀਰੇ ਸੈਕਿੰਡ ਓਨਰ ਗੱਡੀ ਹੈ, ਆਪਣੇ ਨਾਂ ਦੀ ਗੱਡੀ ਹੈ ਬਈ ਇਹ, ਤੇ ਜੰਮੀ ਓਕੇ ਗੱਡੀ ਹੈ ਬਈ, ਰੋਜ਼ ਨਾਲ ਸਾਰੀ 70 78 ਹਜ਼ਾਰ ਚੱਲੀ ਹੋਣੀ ਗੱਡੀ ਇਹ।
ਹੂੰ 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 ਠੀਕ ਹੈ ਬਾਈ।
ਹਾਂਜੀ, ਲਾਏ ਵਗੈਰਾ ਇਹਦੇ 15 ਇੰਚ ਬਈ ਲੱਗੇ ਹੋਏ ਨੇ।
ਲੈ ਵੀ ਹਨਾ, ਗੁਰਪ੍ਰੀਤ ਕਹਿਣਾ ਦਿਖਾਊਗਾ। ਹੂੰ ਹੂੰ ਟਾਇਰਾਂ ਦੀ ਕੰਡੀਸ਼ਨ ਠੀਕ ਹੈ ਬਾਈ?
ਹਾਂਜੀ ਬਈ, ਟਾਇਰਾਂ ਦੇ ਨਵੇਂ ਟਾਇਰ ਨੇ ਬਈ ਕੰਟੀਨੈਂਟਲ ਦੇ, ਕੋਈ ਚਾਈਨਾ ਟਾਇਰ ਨਹੀਂ ਹੈਗੇ ਇਹਦੇ 'ਚ, ਸਾਰੇ ਟਾਇਰ ਵੀਰੇ ਇਹਦੇ 'ਚ ਓਰੀਜਨਲ ਟਾਇਰ ਨੇ ਜੀ।
ਠੀਕ ਹੈ ਬਾਈ। ਹੂੰ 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 ਓਕੇ। ਲਓ ਬਾਈ, ਅੰਦਰੋਂ ਚੈੱਕ ਕਰੋ, ਅੰਦਰੋਂ ਚੈੱਕ ਕਰੋ ਬਾਈ, ਅੰਦਰੋਂ ਕਾਰ ਬਹੁਤ ਸੋਹਣੀ ਹੈ।
ਲਓ ਬਈ। ਹਾਂਜੀ,
ਕੰਡੀਸ਼ਨ ਚੈੱਕ ਕਰੋ ਕਾਰ ਦੀ, ਕਾਰ ਬਹੁਤ ਸੋਹਣੀ ਪਈ ਹੈ ਬਾਈ।
77,000 ਚੱਲੀ ਹੋਈ ਹੈ ਵੀਰੇ ਗੱਡੀ ਐਨ।
77,000 ਪੂਰੀ।
ਹਾਂਜੀ, ਜਮਾ ਵੀਰੇ ਜੈਨੂਅਨ ਜੀ।
ਠੀਕ ਹੈ। ਇਹਦਾ ਐਵਰੇਜ ਤਾਂ ਬਹੁਤ ਦੇ ਦਿੰਦੀ ਹੈ ਬਾਈ ਹਨਾ।
ਐਵਰੇਜ ਦਾ ਬਈ ਇਹਨਾਂ ਦਾ ਸਵਿਫਟ ਦਾ ਪੂਰੀ ਹੈ ਜੀ।
ਇਹ ਮੇਨ ਗੱਲ ਇਹ ਚੱਲੀ ਇਸ ਨੂੰ ਹੀ ਆ ਬਈ ਇਹਨੇ ਐਵਰੇਜ ਤੇ 500 ਦਾ ਪਾਓ ਤੇ ਭੁੱਲ ਜਾ ਬਈ ਹਨਾ।
ਹਾਂਜੀ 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 ਵੀਰੇ,
500 ਦਾ ਪਾ ਕੇ ਲੁਧਿਆਣੇ ਆਰਾਮ ਨਾਲ ਮੁੜ ਆਉਂਦੀ ਹੈ ਬਾਈ। ਜੇ ਹੁਣ ਪੰਜ ਜਣੇ ਬੈਠੇ ਹੋਣ, ਤੁਸੀਂ ਆਪ ਹੀ ਹਿਸਾਬ ਲਾ ਲਓ ਖਰਚਾ ਕਿੰਨਾ ਕਿੰਨਾ ਆ ਗਿਆ ਉੱਪਰ ਇੱਕ ਬੰਦੇ ਦਾ ਹਨਾ।
ਲੁਧਿਆਣੇ ਮੁੜਦੀ ਹੈ ਬਈ। ਹਾਂਜੀ, ਜਮਾ ਓਕੇ ਬਈ, ਕੋਈ ਪੀਸ ਪੇਂਟ ਨਹੀਂ ਵੀਰੇ, ਇਕੱਲੇ ਬੰਪਰਾਂ ਨੂੰ ਛੱਡ ਕੇ ਕੋਈ ਪੀਸ ਪੇਂਟ ਨਹੀਂ ਹੈਗਾ, ਕਿਉਂਕਿ ਬੰਪਰ ਦਾ ਨਾਰਮਲ ਟੱਚਿੰਗ ਫੁਚਿੰਗ ਕਰਾਈ ਹੋਈਆਂ ਨੇ।
ਤੇ ਸੋਹਣੀ ਕਾਰ ਆ ਬਾਈ। ਪੇਂਟ ਸ਼ੇਂਟ ਬਾਈ ਮਾੜਾ ਮੋਟਾ ਕੁਛ? ਠੀਕ ਹੈ ਬਾਈ। ਇਹ ਤਾਂ ਬਾਈ ਘਸਰੀਏ ਜਾਂਦੇ ਹੁੰਦੇ ਨੇ ਹਨਾ, ਜਦੋਂ ਚੱਲਦੀ ਹੈ ਚੀਜ਼ ਮਾੜਾ ਮੋਟਾ ਕੁਛ ਨਾ ਕੁਛ ਚੱਲਦਾ ਹੀ ਹੈ, ਕੋਈ ਦਿੱਕਤ ਨਹੀਂ।
ਹਾਂਜੀ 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 ਹਾਂਜੀ,
ਚੱਲ ਫਿਰ ਵੀ ਆ ਪੇਂਟ ਸ਼ੇਂਟ ਮੰਨ ਲਈਏ, ਫਿਰ ਵੀ ਦੋ ਤਿੰਨ ਪੀਸ ਆਪਾਂ ਹੋ ਹੀ ਜਾਂਦੇ ਆ ਬਾਈ, ਕੁਛ ਨਹੀਂ ਆਪਾਂ ਕਹਿ ਸਕਦੇ ਬਈ ਹਨਾ, ਰੋਡ ਤੇ ਚੱਲਦੀਆਂ ਚੀਜ਼ਾਂ ਲੱਗਦੀਆਂ।
ਹੋ ਹੀ ਜਾਂਦੇ ਆ ਬਈ। ਹਾਂਜੀ ਹਾਂਜੀ,
ਤੇ ਐਕਸੀਡੈਂਟਲ ਨਾ ਹੋਵੇ ਕਾਰ।
ਐਕਸੀਡੈਂਟਲ ਨਹੀਂ ਵੀਰੇ, ਜਮੀ ਓਕੇ, ਗਾਰੰਟੀ ਹੈ ਵੀਰੇ ਐਕਸੀਡੈਂਟਲ ਦੀ।
ਲੈ ਵੀ ਪੰਜਾਬ ਨੰਬਰ ਕਾਰ ਆ ਬਾਈ, ਓਨਰ ਦੂਜੇ ਆ। ਇੰਸ਼ੋਰੈਂਸ ਪਿਆ ਵੀਰੇ ਕੁਛ?
ਇੰਸ਼ੋਰੈਂਸ ਪਿਆ ਬਈ ਇਹਦਾ 10ਵੇਂ ਮਹੀਨੇ ਤੱਕ ਇੰਸ਼ੋਰੈਂਸ ਪਿਆ ਇਹਦਾ ਜੀ।
ਅੱਛਾ, ਕਿੰਨਾ ਰੇਟ ਹੈ ਇਹਦਾ ਵੀਰੇ?
ਇਹਦਾ ਵੀਰੇ 4,25,000 ਹੈ ਜੀ, 4.25 ਲੱਖ ਰੁਪਏ ਰੇਟ ਹੈ ਜੀ।
4.25 ਲੱਖ ਰੁਪਈਆ। ਠੀਕ ਹੈ। ਅੱਛਾ ਬਾਈ, ਕੁਛ ਮਾੜਾ ਮੋਟਾ ਮਾਨਤਾਨ ਕਰ ਲਓਗੇ?
ਬਾਈ ਮਾਨਤਾਨ ਕਰਾਂਗੇ, ਜ਼ਰੂਰ ਕਰਾਂਗੇ, ਜਿਹੜਾ ਬੰਦਾ ਆਊਗਾ ਮੌਕੇ ਤੇ ਮਾਨਤਾਨ ਕਰਕੇ ਭੇਜਾਂਗੇ।
ਠੀਕ ਹੈ। 15 ਮਾਡਲ ਬਾਈ, ਪੰਜਾਬ ਨੰਬਰ ਤੇ 4.25 ਲੱਖ ਰੁਪਏ ਰੇਟ ਆ। ਤੁਸੀਂ ਇਹ ਵੀ ਕਮੈਂਟ ਕਰਕੇ ਦੱਸਣਾ ਵੀ ਰੇਟ ਤੁਸੀਂ ਕਿਵੇਂ ਲੱਗਿਆ ਬਾਈ ਹਨਾ। ਤੇ ਅਗਲੀ ਆ ਗਈ ਲਾਸਟ, ਤੇ ਆਹ ਵਰਨਾ ਆ ਗਈ, ਇਹ ਕਿੰਨਾ ਮਾਡਲ ਹੈ ਵੀਰੇ?
ਹਾਂਜੀ, ਇਹ 2018 ਮਾਡਲ ਵੀਰੇ, ਆਟੋਮੈਟਿਕ ਸਨਰੂਫ ਵਾਲੀ ਗੱਡੀ ਹੈ ਜੀ।
ਠੀਕ ਹੈ, ਆਟੋ ਨਾਲੇ ਸਨਰੂਫ।
ਹਾਂਜੀ
ਤੇ ਮਾਡਲ 18?
2018 ਮਾਡਲ।
18।
ਹਾਂਜੀ।
ਤੇ ਓਨਰ ਹੈਗਾ ਫਸਟ?
ਓਨਰ ਫਸਟ ਹੈ ਜੀ, NOC ਵੀਰੇ ਕਟੀ ਨਹੀਂ, ਅਗਲੇ ਦੇ ਨਾਂ ਤੇ ਕਟਾ ਕੇ ਦੇ ਦਾਂਗੇ।
ਠੀਕ ਹੈ। ਤੇ ਲਓ ਬਾਈ, ਆਹ ਵਾਲੀ ਵਰਨਾ ਆ ਗਈ, ਹੌਟ ਸੈਲਿੰਗ ਸੌਦਾ ਬਾਈ।
ਜਮੀ ਨਵੀਂ ਗੱਡੀ ਪਈ ਆ ਬਈ, ਕੁਝ ਵੀ ਨਹੀਂ ਹੋਇਆ ਹੋਇਆ, ਜਿਵੇਂ ਏਜੰਸੀ ਵਾਲੀ ਪੀਸ ਆ ਬਈ ਜਮੀ।
ਠੀਕ ਹੈ।
ਹਾਂਜੀ।
ਪੂਰਾ ਐਨ ਬ੍ਰਾਂਡ ਨਿਊ ਕਾਰ ਆ ਬਾਈ, ਕੰਡੀਸ਼ਨ ਦੀ ਤੁਹਾਡੇ ਸਾਹਮਣੇ। ਚੱਲੀ ਕਿੰਨੀ ਕੁ ਹੋਈ ਹੈ ਬਾਈ ਇਹ?
ਇਹ ਚੱਲੀ ਹੋਈ ਹੈ ਵੀਰੇ ਲੱਖ ਦੇ ਲਵੇ ਚੱਲੀ ਹੋਊਗੀ ਜੀ ਇਹ।
ਲੱਖ ਲੁੱਖ ਚੱਲੀ ਹੋਈ ਹੈ ਬਾਈ ਕਾਰ ਹਨਾ।
ਹਾਂ
ਤੇ ਕਾਰ ਚੈੱਕ ਕਰੋ ਤੁਹਾਡੇ ਸਾਹਮਣੇ, ਸਾਫ ਸੁਥਰੀ ਕਾਰ ਪਈ ਆ ਬਾਈ। ਕੁਛ ਕੰਮ ਖਰਚਾ ਬਾਈ ਕਾਰ 'ਚ?
ਬਈ ਜਮੀ ਵੀ ਨਹੀਂ, ਜਿਹੇ ਜੀ ਚਲਾਈ ਹੋ ਬਈ, ਇੰਨੀ ਘੈਂਟ ਆ ਨਾ ਗੱਡੀ ਦੀ ਵੀ ਬੰਦਾ ਲੈ ਆਊਗਾ ਖੁਸ਼ ਹੋਊਗਾ, ਰੂਹ ਖੁਸ਼ ਹੋਣ ਵਾਲੀ ਗੱਡੀ ਹੈ ਦੇਖ ਕੇ ਬੰਦੇ ਦੀ।
ਠੀਕ ਹੈ, ਓਕੇ। ਤੇ ਤੁਹਾਨੂੰ ਬੋਨਟ ਖੋਲ ਕੇ ਦਿਖਾਉਣਾ ਵੀ ਇਹ ਕਾਰ ਦਾ ਤਾਂ ਆਪਾਂ ਚੈੱਕ ਕਰ ਲਓ ਬਾਈ।
ਹਾਂਜੀ।
ਦੇਖੋ ਬੋਨਟ ਖੋਲ ਕੇ ਦਿਖਾਉਣਾ ਬਾਈ ਤੁਹਾਨੂੰ। ਬਾਕੀ ਇਹ ਕਾਰ 'ਚ ਨਾ ਤੁਹਾਨੂੰ ਮਿਰਰ ਐਡਜਸਟਮੈਂਟ, ਫੋਲਡੇਬਲ ਸਾਰਾ ਕੁਝ ਮਿਲਦਾ ਬਾਈ ਕਾਰ 'ਚ ਹਨਾ। ਚੈੱਕ ਕਰ ਲਓ।
ਹਾਂਜੀ, ਚੈੱਕ ਕਰੋ ਬਈ।
ਆਪਾਂ ਅਕਸਰ ਬਾਈ ਆਪਾਂ ਨੂੰ ਤਾਂ ਉਹੀ ਆਦਤ ਹੁੰਦੀ, ਜਿਹੜੀ ਮਰਜ਼ੀ ਗੱਡੀ ਦੇਖ ਲਓ ਬਾਈ ਹਨਾ, ਵੀ ਚੱਲ ਆਪਾਂ ਬੋਨਟ ਖੋਲ ਦਈਏ, ਦਿਖਾ ਦਿਓ ਤੁਹਾਨੂੰ। ਆਹ ਤੁਹਾਡੇ ਸਾਹਮਣੇ ਆ ਬਾਈ, ਕਿਸੇ ਪਾਸੋਂ ਕੋਈ ਆਪਾਂ ਕਹਿ ਦਈਏ ਵੀ ਕੋਈ ਦਿੱਕਤ ਨਹੀਂ।
ਹਾਂਜੀ,
ਆ ਦੇਖੋ ਸੀਲਿੰਗ ਵਗੈਰਾ ਹਨਾ, ਆਪਾਂ ਐਪਰਨ ਵਗੈਰਾ ਸਾਰਾ ਕੁਝ ਸਾਫ ਸੁਥਰਾ ਪਿਆ ਤੇ ਫਰੰਟ ਬੋਨਟ ਤੱਕ ਵੀ ਨਾਲ ਦਾ ਬਾਈ।
ਸਾਰੀ ਕੁਛ ਵੀਰੇ, ਸਾਰਾ ਕੁਛ ਬਈ, ਇਹ ਤਾਂ ਨਵੀਂ ਗੱਡੀ ਹੈ ਇੱਕ ਤਰ੍ਹਾਂ ਦੀ ਜਮਾ।
ਲੈ ਬਾਈ, ਇੰਸ਼ੋਰੈਂਸ ਵਗੈਰਾ ਹੈਗਾ?
ਇੰਸ਼ੋਰੈਂਸ ਵਗੈਰਾ ਹੈਗਾ, ਫੁੱਲ ਇੰਸ਼ੋਰੈਂਸ ਹੈ ਬਈ ਇਹਦਾ ਗੱਡੀ ਦਾ 8ਵੇਂ ਮਹੀਨੇ ਤੱਕ ਦਾ ਜੀ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਇਹ ਸੀਗੇ ਠੀਕ ਆ ਅੱਜ ਦੇ ਤਿੰਨ ਕਾਰਾਂ ਬਾਈ ਜਿਹੜੀ ਆਪਾਂ ਤੁਹਾਨੂੰ ਦਿੱਤੀਆਂ।
ਹਾਂਜੀ।
ਤੇ ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੈ ਤਾਂ ਤੁਸੀਂ ਕਾਲ ਕਰ ਸਕਦੇ ਹੋ। ਅਗਰ ਕੋਈ ਮਿੱਤਰ ਪਿਆਰਾ ਕੋਈ ਹੈਗਾ ਵੀ ਚਾਹਵਾਨ ਹਨਾ, ਵੀ ਉਹ ਲੈਣ ਦੀ ਚਾਹ ਰੱਖਦਾ ਹੋਵੇ ਤਾਂ ਉਹਦੇ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੁਸੀਂ, ਕਿਉਂਕਿ ਬਈ ਹਨਾ ਇਹ ਨਹੀਂ ਹੈਗਾ ਵੀ ਜੇ ਆਪਾਂ ਨੂੰ ਲੋੜ ਤਾਂ ਕਿਸੇ ਹੋਰ ਨੂੰ ਵੀ ਹੋ ਸਕਦੀ ਹੈਗੀ, ਤਾਂ ਉਹਨੂੰ ਸ਼ੇਅਰ ਕਰ ਦਿਓ ਜਿਹੜੇ ਭਰਾ ਨੇ ਵਾਲੀ ਕਾਰ ਲੈਣੀ ਆ ਬਈ ਹਨਾ।
ਹਾਂਜੀ। ਹਾਂਜੀ।
ਤੇ ਇਹਦਾ ਰੇਟ ਰੱਖਿਆ ਸੀ ਵੀਰੇ ਆਪਾਂ 8,90,000।
8,90,000 ਵੀਰੇ। ਹਾਂਜੀ।
ਲੈ ਵੀ ਇਹਦਾ ਹੈਗਾ 8,90,000 ਤੇ ਨੰਬਰ ਦਿੱਲੀ ਦਾ, NOC ਤੁਹਾਡੇ ਨਾਂ ਦੀ ਕੱਟ ਕੇ ਮਿਲ ਜੂ ਬਈ ਜਦੋਂ ਵੀ ਤੁਸੀਂ ਕਾਰ ਲਓਗੇ। NOC ਵੀਰੇ ਕਿੰਨੇ ਦਿਨਾਂ ਦੀ ਕੱਟ ਜੂ?
NOC ਬਈ 15 ਤੋਂ 20 ਦਿਨਾਂ ਦੇ ਵਿੱਚ ਬਈ ਅਗਲੇ ਨੂੰ ਦੇ ਦਾਂਗੇ, ਕਟਾ ਕੇ ਦੇ ਦਾਂਗੇ।
ਠੀਕ ਆ ਬਈ। ਤੇ ਬਈ ਲੈ ਜਾਓ ਜੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਆ।
ਟਾਇਰ ਟੂਰ ਵੀਰੇ ਓਕੇ ਪਏ ਨੇ ਗੱਡੀ ਦੇ, ਜਮਾ ਨਵੀਂ ਗੱਡੀ ਹੈ ਬਈ ਇੱਕ ਤਰ੍ਹਾਂ।
ਇਹ 8,90,000, ਇਹ 4,25,000, ਇਹ ਹੈਗਾ 9,95,000।
ਹਾਂਜੀ। 9,95,000।
ਤੇ ਕਾਲ ਕਰ ਲਿਓ, ਨੰਬਰ ਸਕਰੀਨ ਤੇ ਨੇ ਬਈ। ਪਿੰਡ ਬਾਈ ਦਾ ਖਿਲਰੀਆਂ, ਸੰਗਰੂਰ ਦੇ ਬਿਲਕੁਲ ਲਾਗੇ ਆ, 5-7 ਕਿਲੋਮੀਟਰ ਤੇ, ਠੀਕ ਆ। ਜ਼ਿਲ੍ਹਾ ਸੰਗਰੂਰ ਹੈ, ਸਾਡਾ ਵੀ ਸੰਗਰੂਰ ਹੈ ਤੇ ਬਾਈ ਦਾ ਵੀ ਸੰਗਰੂਰ ਹੈ, ਲਵੇ ਲਵੇ ਰਹਿਣਾ ਬਾਈ ਹੈ ਨਾ।
ਬਾਈ
ਤੇ ਕਰ ਲਿਓ ਕਾਲ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੋਵੇ। ਤੇ ਬਾਕੀ ਬਾਈ ਘਰੇ ਹੀ ਹੈ ਬਾਈ ਹਨਾ, ਘਰੇ ਬਹਿ ਕੇ ਡੀਲ ਕਰੋਗੇ ਬਾਈ ਦੇ ਕੋਈ, ਇਹ ਵੀ ਮੇਨ ਗੱਲ ਹੁੰਦੀ ਹੈ ਬਾਈ ਹਨਾ, ਵੀ ਘਰੇ ਆ ਕੇ ਬੰਦੇ ਦੇ ਫੇਸ ਵੱਧ ਜਾਂਦਾ ਬਾਈ ਹਨਾ ਬਾਈ।
ਹਾਂਜੀ, ਘਰੇ ਬਈ ਗੱਡੀ। ਹਾਂਜੀ ਹਾਂਜੀ, ਸਹੀ ਗੱਲ ਹੈ।
ਤੇ ਕੋਈ ਦਫ਼ਤਰ ਵਗੈਰਾ ਵੀ ਹੈ ਨਹੀਂ ਬਾਈ ਦਾ, ਆਪਾਂ ਕਹਿ ਦਈਏ ਵੀ ਬਸ ਘਰੇ ਆਓ ਤੇ ਜੇ ਕਿਸੇ ਭਰਾ ਨੇ ਕੋਈ ਕਾਰ ਲੈਣੀ ਹੈ ਕਾਰ ਲਓ, ਚਾਹ ਪਾਣੀ ਪੀਓ, ਕੋਈ ਦਿੱਕਤ ਨਹੀਂ ਬਾਈ। ਮਿਲਦੇ ਆ ਬਹੁਤ ਛੇਤੀ ਨਵੀਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।